ਖਡੂਰ ਸਾਹਿਬ ਤੋਂ ਵਿਧਾਇਕ ਰਮਨਜੀਤ Singh ਸਿੱਕੀ ਦੇ ਪੀਏ ਦੇ ਵੱਲੋਂ ਕਥਿਤ ਤੌਰ ਦੇ ਉੱਤੇ ਪਿੰਡ ਰਾਹਲ ਚਾਹਲ ਦੇ ਫੌਜੀ ਜਸਪਾਲ Singh ਦੀ ਜ਼ਮੀਨ ਤੇ ਕਬਜ਼ਾ ਕਰਵਾਉਣ ਦੇ ਮਾਮਲੇ ਅਤੇ ਫੌਜੀ ਨੂੰ ਇਨਸਾਫ ਦਿਵਾਉਣ ਦੇ ਲਈ ਸ਼੍ਰੋਮਣੀ ਅਕਾਲੀ ਦਲ ਅੱਗੇ ਆਇਆ ਹੈ। ਇਸ ਮੌਕੇ ਤੇ ਬਿਕਰਮਜੀਤ Singh ਮਜੀਠੀਆ ਅਤੇ ਰਣਜੀਤ Singh ਬ੍ਰਹਮਪੁਰਾ ਦੀ ਅਗਵਾਈ ਦੇ ਵਿੱਚ ਡਿਪਟੀ ਕਮਿਸ਼ਨਰ ਨੂੰ ਇੱਕ ਵਫਦ ਮਿਲਿਆ। ਮਜੀਠੀਆ ਦੇ ਵੱਲੋਂ ਡਿਪਟੀ ਕਮਿਸ਼ਨਰ ਤੇ ਪ੍ਰਸ਼ਾਸਨ ਨੂੰ ਇੱਕ ਹਫ਼ਤੇ ਦੇ ਵਿੱਚ ਫੌਜੀ ਨੂੰ ਬਣਦਾ ਇਨਸਾਫ ਦੇਣ ਦੀ ਗੱਲ ਵੀ ਕਹੀ ਗਈ ਹੈ। ਉਹਨਾਂ ਆਖਿਆ ਕਿ ਇਨਸਾਫ ਨਾ ਮਿਲਣ ਦੀ ਸੂਰਤ ਦੇ ਵਿੱਚ ਅਕਾਲੀ ਦਲ ਵੱਲੋਂ ਵੱਡਾ ਸੰਘਰਸ਼ ਕੀਤਾ ਜਾਵੇਗਾ। ਦੂਜੇ ਪਾਸੇ ਡਿਪਟੀ ਕਮਿਸ਼ਨਰ ਨੇ ਇੱਕ ਹਫ਼ਤੇ ਦੇ ਵਿੱਚ ਇਨਸਾਫ ਦੇਣ ਦਾ ਭਰੋਸਾ ਦਿੱਤਾ ਹੈ।
ਰਿਪਰੈਜ਼ੈਂਟੇਸ਼ਨ ਦਿੱਤੀ ਜਾ ਰਹੀ ਹੈ, ਜਿਸ ਦੇ ਵਿੱਚ ਕੀ ਕੀ ਉਹਨਾਂ ਨੂੰ ਦਿੱਕਤ ਹੈ ਵਗੈਰਾ, ਉਹ ਸਾਰਾ ਉਹਦੇ ਵਿੱਚ ਦੇਣਗੇ ਲਿਖ ਕੇ ਮੈਨੂੰ। ਉਸ ਤੋਂ ਬਾਅਦ ਉਹਦੀ ਇਨਕੁਆਇਰੀ ਕਰਵਾਈ ਜਾਊਗੀ ਤੇ ਬਿਲਕੁਲ ਉਹਦੇ ਨਾਲ ਜਸਟਿਸ ਕੀਤਾ ਜਾਊਗਾ। ਇੱਥੇ ਮੈਂ ਤੁਹਾਨੂੰ ਇਹ ਦੱਸਣਾ ਚਾਹਾਂਗਾ, ਪ੍ਰਸ਼ਾਸਨ ਪੂਰਾ ਜਿਹੜਾ ਸਾਡੇ ਸਰਵਿਸਮੈਨ ਨੇ, ਫੌਜੀ ਵੀਰ, ਉਹਨਾਂ ਦਾ ਪੂਰਾ ਮਾਨ ਸਨਮਾਨ ਕਰਦਾ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ, ਬਿਲਕੁਲ ਕਿਸੇ ਤਰ੍ਹਾਂ ਦੀ ਉਹਨੂੰ ਪਰੇਸ਼ਾਨੀ ਨਹੀਂ ਹੈ। ਜੇਕਰ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਹੋਰ ਵੀ ਜ਼ਰੂਰਤ ਹੋਊਗੀ, ਪ੍ਰਸ਼ਾਸਨ ਬਿਲਕੁਲ ਉਹਨਾਂ ਦੇ ਨਾਲ ਹੈ, ਪਰ ਬਿਲਕੁਲ ਕੋਈ ਧੱਕਾ ਨਹੀਂ ਉਹਦਾ। ਜੋ ਵੀ ਉਹਨਾਂ ਦੀ ਕੰਪਲੇਂਟ ਹੋਊਗੀ, ਉਹਦਾ ਮੈਰਿਟ ਦੇ ਆਧਾਰ ਤੇ ਜਿਹੜਾ ਹੈ ਫੈਸਲਾ ਕੀਤਾ ਜਾਊਗਾ।
ਸਰ, ਕੀ ਇਹ ਜ਼ਮੀਨ ਜਾ ਕੇ ਦੇਖੀ ਜਾਏਗੀ ਤੁਹਾਡੇ ਲੋਕ ਕਿੱਥੇ ਜਗ੍ਹਾ ਤੇ ਮੈਟਰ ਤੇ ਸਰ?
ਹਾਂ ਹਾਂ ਉੱਥੇ ਕੋਈ ਸੀਨੀਅਰ ਆਫੀਸਰ ਦੀ ਡਿਊਟੀ ਲਾਊਗੀ, ਉਹ ਸਾਰਾ ਉਹਨੂੰ ਇਨਕੁਆਇਰ ਇਨਟੂ ਮੈਟਰ ਕਰਨਗੇ, ਅਹ ਕਰਕੇ ਮੈਟਰ ਇਨਕੁਆਇਰ ਤੇ ਬਿਲਕੁਲ ਜੋ ਜਸਟਿਸ ਹੋਊਗਾ ਉਹ ਡਿਲੀਵਰ ਕੀਤਾ ਜਾਊਗਾ। ਉਹਨਾਂ ਨੂੰ ਅਸੀਂ ਸੋਲਾਂ ਤਰੀਕ ਤੱਕ ਕੋਸ਼ਿਸ਼ ਕਰਾਂਗੇ ਕਿ ਸੋਲਾਂ ਤਰੀਕ ਤੱਕ।
ਉਹ ਰੈਵਨਿਊ ਨਾਲ ਰਿਲੇਟਡ ਹੈ ਜ਼ਿਆਦਾ। ਜੇ ਮੰਨ ਲਓ ਉਹਨਾਂ ਦੀ ਕੋਈ ਸਿਕਿਉਰਿਟੀ ਪ੍ਰਤੀ ਪ੍ਰੋਬਲਮ ਹੈ ਤਾਂ ਫਿਰ ਤਾਂ ਅਸੀਂ ਮਤਲਬ ਜਵਾਬਦੇਹ ਹਾਂ, ਠੀਕ ਹੈ। ਮੈਂ ਐਸਐਚਓ ਨੂੰ ਹਦਾਇਤ ਕਰ ਦਿੱਤੀ ਹੈ ਵੀ ਉਹਨਾਂ ਦੇ ਕੋਈ ਵੀ ਪਰਿਵਾਰ ਨੂੰ ਜਾਂ ਕਿਸੇ ਹੋਰ ਮੈਂਬਰ ਨੂੰ ਕੋਈ ਪ੍ਰੋਬਲਮ ਨਾ ਆਵੇ। ਬਾਕੀ ਰਹਿ ਗਈ ਉਹਦੀ ਜ਼ਮੀਨ ਦਾ, ਉਹ ਰੈਵਨਿਊ ਨਾਲ ਰਿਲੇਟਡ ਹੈ, ਉਹ ਏਡੀਸੀ ਸਾਹਿਬ ਸ਼ਾਇਦ ਉਹ ਦੇਖ ਰਹੇ। ਡੀਸੀ ਸਾਹਿਬ ਨੇ ਉਹਨਾਂ ਨੂੰ ਉੱਥੇ ਵਿਸ਼ਵਾਸ ਦਿਵਾਤਾ ਸੀ।
ਜਿਹੜੀ ਜ਼ਮੀਨ ਦਾ ਅਸੀਂ ਕੇਸ ਜਿੱਤਿਆ ਸੀ ਦੋ ਹਜ਼ਾਰ ਸੋਲਾਂ ਦੇ ਵਿੱਚ ਮਾਰਚ ਦੇ ਵਿੱਚ, ਉਸ ਜ਼ਮੀਨ ਦੇ ਉੱਤੇ ਦੋ ਹਜ਼ਾਰ ਤੇਰਾਂ ਦੇ ਵਿੱਚ ਫੈਸਲਾ ਆਇਆ ਸੀ ਕਿ ਜਿੰਨਾ ਚਿਰ ਤੱਕ ਕਿਸੇ ਕੋਰਟ ਦਾ ਫੈਸਲਾ ਨਹੀਂ ਹੁੰਦਾ, ਉਸ ਜ਼ਮੀਨ ਨੂੰ ਕੋਈ ਕ- ਮਤਲਬ ਕਿ ਨਹੀਂ ਵਾਹੂਗਾ। ਉਸ ਜ਼ਮੀਨ ਦੀਆਂ ਬਕਾਇਦਾ ਡਿਪਟੀ ਸਾਹਿਬ ਤੋਂ ਜਿਹੜੀਆਂ ਕਾਪੀਆਂ ਉਹ ਮੇਰੇ ਕੋਲ ਅਜੇ ਮੌਜੂਦ ਨੇ। ਦੋ ਹਜ਼ਾਰ ਸੋਲਾਂ ਦੇ ਵਿੱਚ ਹੱਕ ਦੇ ਵਿੱਚ ਹੋਣ ਦੇ ਬਾਵਜੂਦ ਅਸੀਂ ਤੇ ਜੇ ਦਰਖਾਸਤਾਂ ਦਿੰਦੇ ਫਿਰਦੇ ਸੀ, ਤਹਿਸੀਲਦਾਰ ਸਾਹਿਬ ਦੇ ਸਾਈਨ ਕਰਵਾਏ, ਮੇਰੇ ਪੁਲਿਸ ਐਸਡੀਐਮ ਸਾਹਿਬ ਦੇ ਹੈਗੇ ਆ ਕਿ ਪੁਲਿਸ ਮਦਦ ਨਾਲ ਅਸੀਂ ਪੈਲੀ ਵਾਹੁਣੀ ਹੈ, ਤੇ ਦੂਜੇ ਬੰਦਿਆਂ ਨੇ ਰਮਨਜੀਤ ਸਿੱਕੀ ਦੀ ਸ਼ਹਿ ਦੇ ਨਾਲ, ਉਹਦੇ ਪੀਏ ਦੇ ਨਾਲ ਮਿਲ ਕੇ ਧੱਕੇ ਦੇ ਨਾਲ ਪੈਲੀ ਵਾਹੀ। ਮੈਂ ਤੇ ਅੱਗੇ ਵੀ ਇਹ ਗੱਲ ਕਹਿ ਚੁੱਕਾ ਕਿ ਤਿੰਨ ਚਾਰ ਵਾਰ ਕਿ ਮੇਰੇ ਡੈਡੀ ਨੂੰ ਕਹਿੰਦਾ ਆਪਣੇ ਮੁੰਡੇ ਬਚਾ ਲਾ। ਮੈਂ ਕੱਲ ਗਿਆ ਸੀ ਆਪਣੀ ਯੂਨਿਟ ਦੇ ਵਿੱਚ, ਦੋ ਘੰਟੇ ਡਿਊਟੀ ਦੇ ਕੇ ਫਿਰ ਉੱਥੋਂ ਮਿਲ ਕੇ ਤੇ ਫਿਰ ਕੱਲ ਛੁੱਟੀ ਲੈ ਕੇ ਮੈਂ, ਮੇਰੀ ਛੁੱਟੀ ਜਿਹੜੀ ਹੈ ਇਸੇ ਕੰਮ ਵਾਸਤੇ ਨਿਕਲਦੀ ਆ। ਜੇ ਕਿਸੇ ਨੂੰ ਮੇਰੇ ਤੇ ਵਿਸ਼ਵਾਸ ਭਾਵੇਂ ਨਾ ਵੀ ਹੋਵੇ, ਉਹ ਡੀਸੀ ਸਾਹਿਬ ਦਾ ਜਾਂ ਐਸਸੀ ਸਾਹਿਬ ਦਾ ਜਿਹੜਾ ਸੀਸੀਟੀਵੀ ਰਿਕਾਰਡ ਆ ਉਹ ਵੇਖ ਕੇ ਚੱਕ ਸਕਦਾ ਕਿ ਮੈਂ ਪਿਛਲੇ ਪੰਜਾਂ ਸਾਲਾਂ ਦੇ ਵਿੱਚ ਕਿੰਨੇ ਕੁ ਧੱਕੇ ਖਾਧੇ ਆ। ਮੈਂ ਤੇ ਪਰੇਸ਼ਾਨ ਹੋ ਗਿਆ, ਮੈਂ ਤੇ ਆਤਮ ਹੱਤਿਆ ਕਰਨ ਦੀ ਸੋਚ ਲਈ ਸੀ, ਮਤਲਬ ਕਿ ਮੈਂ ਚੱਲਿਆ ਹੀ ਸੀ। ਉਹ ਤੇ ਜੋ Punjab ਵਿੱਚ ਜਬਰ ਵਿਰੋਧੀ ਲਹਿਰ ਚੱਲ ਰਹੀ ਆ, ਉਹਦੇ ਦੁਆਰਾ ਮੈਨੂੰ ਇਨਸਾਫ ਮਿਲਣ ਦੀ ਉਮੀਦ ਆ। ਉੱਦਾਂ ਮੇਰੀ ਉਮੀਦ ਜਿਹੜੀ ਖਤਮ ਹੋ ਚੁੱਕੀ ਸੀ।
ਇਸ ਗੱਲ ਹੈ ਜੀ ਕਿ ਆਪਾਂ ਇੱਕ ਸਧਾਰਨ ਵਿਅਕਤੀ ਦੀ ਤਾਂ ਗੱਲ ਹੀ ਨਹੀਂ ਕਰਦੇ। ਕਿਸੇ ਜਿਨ੍ਹਾਂ ਨਾਲ ਧੱਕੇਸ਼ਾਹੀਆਂ ਹੋ ਰਹੀਆਂ, ਤੁਸੀਂ ਉਹ ਗੱਲ ਛੱਡੋ, ਇੱਕ ਫੌਜੀ ਵੀ ਇੱਕ ਪਾਸੇ ਬਾਰ-ਬਾਰ ਕਿਹਾ ਜਾਂਦਾ ਕਾਂਗਰਸ ਪਾਰਟੀ ਵੱਲੋਂ ਕਿ ਫੌਜੀ ਵੀਰਾਂ ਦਾ ਬਹੁਤ ਵੱਡਾ ਸਤਿਕਾਰ ਚਾਹੀਦਾ, ਕੀ ਇਹ ਸਤਿਕਾਰ ਕਰ ਰਹੇ? ਇਹਨੂੰ ਘਰੇ ਸੱਦਦੇ ਕਾਂਗਰਸ ਦੇ ਐਮਐਲਏ ਸਾਹਿਬ ਰਮਨਜੀਤ Singh, ਇਹਨੂੰ ਚਾਹ ਪਾਣੀ ਪਿਲਾਉਂਦੇ, ਇਹਨੂੰ ਆਪ ਗਲਵਕੜੀ 'ਚ ਲੈ ਕੇ ਇਹਨੂੰ ਇਨਸਾਫ ਦਿਵਾਉਂਦੇ ਤੇ ਅੱਜ ਸ਼ਾਇਦ ਅਸੀਂ ਸਾਰੇ ਬ੍ਰਹਮਪੁਰਾ ਸਾਹਿਬ ਤੇ ਅਸੀਂ ਇਸ ਗੱਲ ਦੀ ਉਹਨਾਂ ਨੂੰ ਚੰਗੇ ਕੰਮ ਦੀ ਵਧਾਈ ਦਿੰਦੇ। ਮਗਰ ਜੇ ਇਹ ਉਹਨਾਂ ਕੋਲ ਇਨਸਾਫ ਲਈ ਗਏ ਤੇ ਇਹਦੇ ਬਜ਼ੁਰਗ ਨੂੰ ਇਹ ਗੱਲ ਕਹੀ ਜਾ ਰਹੀ ਹੈ ਕਿ ਤੂੰ ਆਪਦੇ ਬੱਚੇ ਬਚਾ ਬਚਾ ਲਾ, ਅਸੀਂ ਸਾਰਾ ਸ਼੍ਰੋਮਣੀ ਅਕਾਲੀ ਦਲ ਇਹਨਾਂ ਨਾਲ ਠੋਕ ਕੇ ਖਲੋਤਾ, ਇਨਸਾਫ ਦਿਵਾਊਗਾ। ਬੱਚੇ ਕੀ ਬਚਾ ਲਾ, ਇਹਨੂੰ ਇਨਸਾਫ ਦਵਾ ਕੇ ਰੱਖ, ਹਰ ਹਰ ਇੱਟ ਨਾਲ ਇੱਟ ਖੜਕਾ ਦਿਆਂਗੇ ਇਨਸਾਫ ਦਿਵਾਉਣ ਲਈ, ਇਸ ਗੱਲ ਤੋਂ ਪਿੱਛੇ ਨਹੀਂ ਹਟਾਂਗੇ।
ਤਰਨਤਾਰਨ ਤੋਂ ਵਿਜੇ ਅਰੋੜਾ ਦੀ report, Jagat Sewak web T V.
Audio Jungle.